ਪਰ ਜਿਹੜਾ ਨੋਮੀਨੇਸ਼ਨ ਕਰਨ ਜਾ ਰਹੇ ਆ ਨਾਮਜਦਗੀ ਫਾਰਮ ਭਰਨਾ ਔਰ ਕੈਂਪੇਨ ਬਹੁਤ ਅੱਛੀ ਚੱਲ ਰਹੀ ਹੈ ਪਿਛਲੇ ਡੇਢ ਮਹੀਨੇ ਤੋਂ ਵੱਖ-ਵੱਖ ਹਲਕਿਆਂ 'ਚ ਸਾਡਾ 4 4-4 ਗੇੜੇ ਲੱਗੇ ਆ ਲੋਕਾਂ 'ਚ ਬੜਾ ਉਤਸ਼ਾਹ ਆ ਭਗਵੰਤ ਮਾਨ ਜੀ ਦੀ ਸਰਕਾਰ ਤੋਂ ਲੈ ਕੇ ਲੋਕ ਬੜੇ ਖੁਸ਼ ਹੈ ਸੰਤੁਸ਼ਟ ਹੈ ਔਰ ਲੋਕਾਂ ਨੇ ਮਨ ਬਣਾਇਆ ਹੈ ਕਿ ਜਿਹੜੀਆਂ 13 ਵੀ 13 ਸੀਟਾਂ ਆ ਉਹ ਮਾਨ ਸਾਹਿਬ ਦੀ ਅਗਵਾਈ 'ਚ ਆਵਾਜ਼ੀ ਪਾਰਟੀ ਪੰਜਾਬ 'ਚੋਂ ਜਿੱਤੂ ਅੱਛਾ ਕੰਟਰੋਲ ਸਾਰਾ ਤੁਸੀਂ ਰਾਉਂ ਲਾਤਾ ਕੀ ਲੋਕਾਂ ਦਾ ਜਿਹੜਾ ਚਾਰ ਰਾਉਂਡ ਲਾਇਆ ਤੁਸੀਂ ਰਾਉਂਡ ਤੇ ਜੀਪੀ ਵੱਲੋਂ ਹੁਣ ਜਿਹੜਾ ਕੈਂਡੀਡੇਟ ਉਤਾਰਿਆ ਗਿਆ ਲੱਗਦਾ ਮੁਕਾਬਲਾ ਕਰੂਗਾ ਜਾਂ ਤੁਹਾਨੂੰ ਲੱਗਦਾ ਕੋਣ ਹੈ ਪਤਾ ਹੀ ਨਹੀਂ ਸਾਨੂੰ ਤੇ ਕੌਣ ਹੈ ਇਹ ਤੇ ਹੁਣ ਖਾਣਾ ਪੂਰਤੀ ਕਰ ਰਿਹਾ ਜਿਹੜਾ ਨਾਮਿਨੇਸ਼ਨ ਆ ਭਰੀਆਂ ਜਾਣ ਲੱਗੀਆਂ ਉਹ ਕੈਂਡੀਡੇਟ ਨਾਲੇ ਕੋਈ ਕੋਈ ਨਹੀਂ ਹੈ ਟੱਕਰ 'ਚ ਕਿਉਂ ਪੜੇ ਹੋ ਚੱਕਰ 'ਚ ਭਗਵੰਤ ਮਾਨ ਤੇ ਲੋਕ ਕਰੋ ਸਗਰਦੇ ਅਸੀਂ ਉਹਨਾਂ ਦੇ ਸਿਪਾਹੀ ਅੱਛਾ ਕਿੱਥੇ ਦਾ ਮੁਕਾਬਲਾ ਮੰਨਦੇ ਹੋ ਫਿਰ ਇਸ ਵਾਰ ਕੀ ਦੇਖਿਆ ਲਈ ਆਪਣੀ ਸਾਰਾ ਹਰਤ ਕੋ ਗਵਰਨੈਂਸ ਵਰਸਸ ਨਫਰਤ ਦੀ ਰਾਜਨੀਤੀ ਵਰਸਸ ਕ੍ਰਪ ਜਿਹੜਾ ਕਬਰਾਂ ਦਾ ਕਬਜ਼ਾ ਰਿਹਾ ਪੰਜਾਬ 'ਚ ਉਹਨਾਂ ਨਾਲ ਔਰ ਲੋਕਾਂ ਨੇ ਪਹਿਲਾਂ ਹੀ ਮਨ ਬਣਾਇਆ ਕਰਪਟ ਜਿਹੜੇ ਕਬਰ ਸੀ ਉਹ ਸਾਰੇ ਬਾਹਰ ਕਰਤੇ ਆ ਨਫਰਤ ਹੀ ਰਾਜਨੀਤੀ ਨੂੰ ਵੀ 2024 ਚ ਦੇਸ਼ ਚੋਂ ਲੋਪਾਰ ਕਰ ਦਿੱਤਾ ਤਾਂ ਗੱਲ ਤਾਂ ਲਗਾਤਾਰ ਇਥੋਂ ਲੋਕ ਜਿਹੜੇ ਜਿੱਤੇ ਰਹੇ ਨੇ ਕੈਂਡੀਡੇਟ ਅਸੀਂ ਵੀ ਕੈਂਡੀਡਰ ਤੌਰ ਤੇ ਹੁਣ ਸਾਰੇ ਹਲਕੇ ਚ ਘੁੰਮਲੇ ਹੋ ਕੋਈ ਦਿਖਿਆ ਤੁਹਾਨੂੰ ਵਿਕਾਸ ਜਾਂ ਕੋਈ ਵੱਡਾ ਪ੍ਰੋਜੈਕਟ ਆ ਜਿਹੜਾ ਅਨੰਤਪਾਲ ਸਾਹਿਬ ਹਲਕੇ ਦੇ ਵਿੱਚ ਆਇਆ ਹੋਵੇ 43000 ਸਰਕਾਰੀ ਨੌਕਰੀਆਂ ਦਿੱਤੀਆਂ ਮਾਨ ਸਾਹਿਬ ਨੇ ਕੋਈ ਰਿਸ਼ਵਤ ਨਹੀਂ ਕੋਈ ਸ਼ਪਾਰਸ਼ ਨਹੀਂ ਕਿਸਾਨਾਂ ਨੂੰ ਨਿਰਵਿਘਨ ਬਿਜਲੀ ਦਿੱਤੀ ਹੈ ਨਹਿਰੀ ਪਾਣੀ ਦਿੱਤਾ ਜਾ ਰਿਹਾ ਹੈ 90% ਲੋਕਾਂ ਨੂੰ ਬਿਜਲੀ ਦਾ ਬਿੱਲ ਫ੍ਰੀ ਕੀਤਾ ਹੈ ਕਿਸਨ ਕੋਈ ਐਪਲੀਕੇਸ਼ਨ ਨਹੀਂ ਦੇਣੀ ਪਈ ਕੋਈ ਸਪਾਰਸ਼ ਨਹੀਂ ਲਾਉਣੀ ਪਈ ਕਿਸੇ ਆਫਿਸ ਨਹੀਂ ਜਾਣਾ ਪਿਆ ਟਰਾਂਸਪੋਰਟ ਮਾਫੀਆ ਖਤਮ ਕੀਤਾ ਟੋਲ ਪਲਾਜੇ ਬੰਦ ਕੀਤੇ ਆ ਲੀਡਰਾਂ ਦੀਆਂ 10-10 ਪੈਂਸ਼ਨਾਂ ਬੰਦ ਕੀਤੀਆਂ ਇੱਕ ਟਰਾਂਸਪੇਰੈਂਟ ਔਰ ਅਕਾਊਂਟੇਬਲ ਗਵਰਨੈਂਸ ਜਿਹੜੀ ਆ ਉਹ 2 ਸਾਲਾਂ ਚ ਮਾਨ ਸਾਹਿਬ ਨੇ ਦੇ ਕੇ ਦਿਖਾਈ ਆ ਰੋਜ਼ਗਾਰੀਆਂ ਵੱਲੋਂ ਕੋ ਕੰਮ ਦਿੱਤੇ ਲੱਗੇ ਨੇ ਹਰ ਹਿੰਦੇ ਵਿੱਚ ਕੋਈ ਵੱਡਾ ਪ੍ਰੋਜੈਕਟ ਆਇਆ ਹੋਵੇ ਜੀ ਹਾਂ ਉਦੋਂ ਉਹ ਮਾਣ ਕਰ ਸਕਦੇ ਨਹੀਂ ਵਿਰੋਧੀਆਂ ਨੇ ਵੱਡੇ ਵੱਡੇ ਪ੍ਰੋਜੈਕਟ ਲਿਆਂਦੇ ਆ ਵੱਡੇ ਹੋਟਲ ਆਪ ਦੇ ਲਈ ਲਿਆਂਦੇ ਆ ਵੱਡੀਆਂ ਵੱਡੀਆਂ ਬੱਸਾਂ ਉਹਨਾਂ ਨੇ ਆਪ ਦੇ ਲਈ ਪਾਈਆਂ ਸੀ ਵੱਡੇ ਵੱਡੇ ਠੇਕੇ ਵਿਰੋਧੀਆਂ ਨੇ ਲੈ ਰੱਖੇ ਸੀ ਲੇਕਿਨ ਸਾਰੇ 2022 ਚ ਪੰਜਾਬ ਦੇ ਲੋਕਾਂ ਨੇ ਧੋਤੇ ਆ ਹੁਣ ਮਸਲਾ ਮਸਲਾ ਆਇਆ ਦੇ ਦੇ ਸੰਵਿਧਾਨ ਔਰ ਲੋਕਤੰਤਰ ਨੂੰ ਬਚਾਉਣ ਦਾ ਨਫਰਤ ਦੀ ਰਾਜਨੀਤੀ ਨੂੰ ਭਜਾਉਣ ਦਾ ਅਰਵਿੰਦ ਕੇਜਰੀਵਾਲ ਜੀ ਦੀ ਉਹਦੀ ਅਗਵਾਈ ਕਰ ਰਿਹਾ ਅਸੀਂ ਉਹਨਾਂ ਦੇ ਸਿਪਾਹੀ ਆ ਮਾਨ ਸਾਹਿਬ ਦੀ ਅਗਵਾਈ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਕੇਂਦਰ ਤੋਂ ਲੱਗਦਾ ਹੈ ਕਿ ਮੋਦੀ ਦੁਆਰਾ ਚਾਹੂ ਚਾਹੂ ਵੀ ਮੁਸ਼ਕਲ ਹੈ